ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ mehakboutique99 ਤੇ। ਅੱਜ ਅਸੀਂ ਇਹ 2.5 ਮੀਟਰ ਕੱਪੜੇ ਦੇ ਵਿੱਚ ਸਲਵਾਰ ਦੀ ਕਟਿੰਗ ਕਰਾਂਗੇ। ਸਲਵਾਰ ਦੀ ਕਟਿੰਗ ਅਸੀਂ ਇਸ ਤਰ੍ਹਾਂ ਕਰਾਂਗੇ ਕਿ ਤੁਹਾਨੂੰ ਕਿਸੇ ਵੀ ਐਕਸਟਰਾ ਕੱਪੜੇ ਦੀ ਲੋੜ ਨਹੀਂ ਪਵੇਗੀ। ਇਸ ਦੇ ਵਿੱਚੋਂ ਹੀ ਅਸੀਂ ਪੱਲੇ, ਇਸ ਦੇ ਵਿੱਚੋਂ ਹੀ ਕੁੰਦੀਆਂ, ਇਸ ਦੇ ਵਿੱਚੋਂ ਹੀ ਬੈਲਟ ਦੀ ਕਟਿੰਗ ਕਰਾਂਗੇ। ਆਓ ਜੀ ਕਰਦੇ ਹਾਂ ਕਟਿੰਗ। ਸਭ ਤੋਂ ਪਹਿਲਾਂ ਤੁਸੀਂ ਕੱਪੜੇ ਨੂੰ ਇਸ ਤਰ੍ਹਾਂ ਖੋਲ੍ਹ ਲਓ, ਠੀਕ ਹੈ। ਇਸ ਨੂੰ ਪੂਰਾ ਇਸ ਤਰ੍ਹਾਂ ਖੋਲ੍ਹ ਕੇ ਇਹ ਦੇਖੋ, ਪੁੱਠਾ ਸਿੱਧਾ ਕੱਪੜੇ ਨੂੰ ਦੇਖ ਲੈਣਾ। ਇਹ ਵਿੱਚ ਇਹਦਾ ਸਿੱਧੀ ਸਾਈਡ ਕੀਤੀ ਹੋਈ ਹੈ। ਇਸ ਤਰ੍ਹਾਂ ਤੁਸੀਂ ਇਸ ਨੂੰ ਖੋਲ੍ਹ ਕੇ ਵਿਛਾ ਲੈਣਾ ਕੱਪੜੇ ਨੂੰ। ਇੱਕ ਸਾਈਡ ਤੋਂ ਤੁਸੀਂ ਇਸ ਤਰ੍ਹਾਂ ਕੰਨੀਆਂ ਨੂੰ ਮਿਲਾ ਕੇ ਬਿਲਕੁਲ ਬਰਾਬਰ ਕਰਕੇ, ਠੀਕ ਹੈ, ਮਾਰਕ ਕਰ ਲੈਣਾ। ਅਸੀਂ 14 ਇੰਚ ਦੇ ਪੱਲੇ ਪਾਵਾਂਗੇ। ਇਹ ਦੇਖੋ, 14-14 ਇੰਚ ਦੇ ਅਸੀਂ ਪੱਲੇ ਪਾਵਾਂਗੇ। ਇਹ ਵੀ ਤੁਹਾਨੂੰ ਦੱਸਾਂਗੇ ਲਾਸਟ ਦੇ ਵਿੱਚ 14 ਇੰਚ ਦੇ ਅਸੀਂ ਪੱਲੇ ਕਿਉਂ ਪਾਏ ਆ। ਜ਼ਿਆਦਾਤਰ ਪੱਲੇ ਜੋ 12 ਇੰਚ ਦੇ ਚੱਲਦੇ ਅੱਜ ਕੱਲ੍ਹ। ਇਸ ਤਰ੍ਹਾਂ ਤੁਸੀਂ ਇਹ ਲਾਸਟ ਤੱਕ ਜਿੰਨਾ ਸਾਡੇ ਕੋਲ ਕੱਪੜਾ ਹੈ ਉੱਥੋਂ ਤੱਕ ਨਿਸ਼ਾਨ ਲਗਾ ਲੈਣੇ ਨੇ। ਇਸ ਤਰ੍ਹਾਂ ਨਿਸ਼ਾਨ ਲਗਾ ਕੇ ਹੁਣ ਅਸੀਂ ਸਲਵਾਰ ਦੀ ਲੈਂਥ ਲਵਾਂਗੇ। ਪੱਲਿਆਂ ਦੀ ਲੈਂਥ ਰੱਖਾਂਗੇ 32 ਇੰਚ। ਟੋਟਲ ਸਾਡੀ ਲੈਂਥ ਹੈਗੀ ਹੈ 36 ਇੰਚ, ਠੀਕ ਹੈ ਜੀ, 36 ਇੰਚ ਹੈਗੀ ਹੈ। 36 ਦੇ ਵਿੱਚੋਂ 4 ਇੰਚ ਅਸੀਂ ਮਾਈਨਸ ਕਰ ਦਾਂਗੇ ਤੇ 32 ਇੰਚ ਲਵਾਂਗੇ। ਇਹ ਸਾਡੇ ਪੱਲਿਆਂ ਦੀ ਲੰਬਾਈ ਹੈ। ਇਹ ਜੋ ਅਸੀਂ ਨਿਸ਼ਾਨ ਲਗਾਏ ਨੇ, ਇਸ ਨੂੰ ਅਸੀਂ ਲਾਸਟ ਤੱਕ ਕਟਿੰਗ ਕਰ ਦੇਣਾ ਕੱਪੜੇ ਨੂੰ। ਅਸੀਂ ਪੱਲਿਆਂ ਦੀ ਵੀ ਕਟਿੰਗ ਕਰ ਦੇਣੀ। 14 ਇੰਚ ਦਾ ਪੱਲਾ ਲਗਾਉਣ ਦਾ ਮਤਲਬ ਇਹ ਸੀ ਕਿ ਇੱਥੋਂ ਅਸੀਂ ਇਹ ਬੈਲਟ ਕੱਢ ਸਕਦੇ ਹਾਂ 7 ਇੰਚ, ਠੀਕ ਹੈ। ਇਸ ਦੇ ਵਿੱਚ ਸਾਨੂੰ ਕੋਈ ਵੀ ਜੋੜ ਨਹੀਂ ਪਾਉਣਾ ਪਏਗਾ, ਠੀਕ ਹੈ। ਇਹਦੇ ਵਿੱਚੋਂ ਅਸੀਂ ਇਹ ਦੇਖੋ ਬੈਲਟ ਲਵਾਂਗੇ, ਪੂਰੀ ਪੂਰੀ ਸਾਡੀ ਬੈਲਟ ਆਵੇਗੀ। ਜੇਕਰ ਤੁਸੀਂ ਪੱਲੇ ਛੋਟੇ ਕਰਨਾ ਚਾਹੁੰਦੇ ਹੋ, 12 ਇੰਚ ਰੱਖਣਾ ਚਾਹੁੰਦੇ ਹੋ, ਤਾਂ ਵੀ ਇੱਥੋਂ ਇਹ ਤੁਸੀਂ ਐਕਸਟਰਾ ਕੱਪੜਾ ਕੱਢ ਦੇਣਾ, ਠੀਕ ਹੈ। ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ 12 ਇੰਚ ਤੇ। ਇਹ ਜੋ ਵੀ ਸਾਡਾ 2-1.5 ਇੰਚ, ਮੈਂ 13 ਇੰਚ ਦਾ ਪੌਂਚਾ ਪਾਉਂਗੀ, 1 ਇੰਚ ਇਸ ਦੇ ਨਾਲੋਂ ਐਕਸਟਰਾ ਜੋ ਵੀ ਹੈ ਉਸ ਦੀ ਕਟਿੰਗ ਕਰ ਦਾਂਗੀ, ਠੀਕ ਹੈ ਜੀ।
ਇਹ ਸਾਡੇ ਪੱਲੇ ਹੋ ਗਏ। ਹੁਣ ਅਸੀਂ ਕਰਾਂਗੇ ਬੈਲਟ ਦੀ ਕਟਿੰਗ। ਇਹ ਦੇਖੋ, ਇਹਦੇ ਵਿੱਚ ਸਾਡਾ ਕੋਈ ਵੀ ਜੋੜ ਨਹੀਂ ਆਏਗਾ। ਇਸ ਨੂੰ ਬਰਾਬਰ ਕਰ ਲਓ ਚੰਗੀ ਤਰ੍ਹਾਂ। ਸਾਡੀ ਬੈਲਟ ਦੀ ਚੌੜਾਈ ਹੈਗੀ 22 ਇੰਚ, ਅਸੀਂ ਰੱਖਾਂਗੇ 24 ਇੰਚ। ਹੁਣ ਅਸੀਂ ਕਰਦੇ ਹਾਂ ਕੁੰਦੀਆਂ ਦੀ ਕਟਿੰਗ। ਇਹ ਦੇਖੋ, ਬਾਕੀ ਜੋ ਕੱਪੜਾ ਹੈ ਇਸ ਨੂੰ ਅਸੀਂ ਇਸ ਤਰ੍ਹਾਂ ਵਿਛਾ ਲੈਣਾ। ਇੱਥੋਂ ਅਸੀਂ ਲੈਂਥ ਲਵਾਂਗੇ ਕੁੰਦੀ ਦੀ 32 ਇੰਚ। ਇੱਥੇ ਅਸੀਂ 2.5 ਜਾਂ 3 ਇੰਚ ਦਾ ਮਾਰਕ ਲਾਵਾਂਗੇ ਇਸ ਤਰ੍ਹਾਂ। ਇਹ ਦੇਖੋ, ਅੱਗੇ ਅਸੀਂ 11 ਇੰਚ ਆਸਣ ਲਾਵਾਂਗੇ। ਇੱਥੋਂ ਅਸੀਂ 11 ਇੰਚ ਲਾਣਾ। ਇੱਥੋਂ ਆਪਾਂ 10 ਇੰਚ ਛੱਡ ਕੇ ਇਹ ਦੇਖੋ, ਇਹਨੂੰ ਇਸ ਤਰ੍ਹਾਂ ਤਿਰਛਾ ਮਿਲਾ ਦੇਣਾ ਹੈ। ਇਸੇ ਤਰ੍ਹਾਂ ਅਸੀਂ ਹੁਣ ਦੂਸਰੀ ਸਾਈਡ ਨਿਸ਼ਾਨ ਲਾਵਾਂਗੇ। ਇਹ ਦੇਖੋ, ਕੱਪੜੇ ਨੂੰ ਇਸ ਤਰ੍ਹਾਂ ਇੱਧਰ ਨੂੰ ਕਰ ਲੈਣਾ, ਇਸੇ ਤਰ੍ਹਾਂ ਐਵੇਂ। ਅਸੀਂ ਪਹਿਲਾਂ ਉਧਰ ਲੈਂਥ ਲਈ ਸੀ, ਹੁਣ ਇੱਧਰ ਆਪਾਂ ਪਹਿਲਾਂ ਆਸਣ ਲਵਾਂਗੇ 11 ਇੰਚ। ਇੱਥੋਂ ਆਪਾਂ 11 ਇੰਚ ਲਵਾਂਗੇ। ਇਸ ਤੋਂ ਅੱਗੇ ਆਪਾਂ ਲਵਾਂਗੇ 32 ਇੰਚ ਲੈਂਥ। ਠੀਕ ਹੈ। ਇੱਥੋਂ ਅਸੀਂ ਫੇਰ ਸੇਮ 3 ਇੰਚ ਦਾ 1 ਇੰਚ ਤੇ ਆਪਾਂ ਇਸ ਤਰ੍ਹਾਂ ਇਸ ਨੂੰ ਕਾਟ ਪਾ ਦਾਂਗੇ ਐਵੇਂ। ਹੁਣ ਅਸੀਂ ਇਹ ਜੋ ਸੈਂਟਰ ਦੇ ਵਿੱਚ ਨਿਸ਼ਾਨ ਲਗਾਏ ਨੇ, ਇਹ ਦੇਖੋ, ਅਸੀਂ ਸਲਵਾਰ ਦੇ ਮਾਰਕ ਕਰ ਲਏ ਨੇ। ਹੁਣ ਆਪਾਂ ਇਸ ਨੂੰ ਥੋੜਾ ਜਿਹਾ ਜਗ੍ਹਾ ਥੋੜੀ ਘੱਟ ਹੋਣ ਦਾ ਕਰਕੇ ਇਸ ਨੂੰ ਇਸ ਤਰ੍ਹਾਂ ਇਹ ਜੋ ਸੈਂਟਰ ਆਪਾਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕੁੰਦੀਆਂ ਦੀਆਂ, ਉਹਨਾਂ ਨੂੰ ਮਿਲਾਵਾਂਗੇ ਇਸ ਤਰ੍ਹਾਂ। ਠੀਕ ਹੈ। ਇਹ ਸਾਡੀ ਸਲਵਾਰ ਦੇ ਮਾਰਕ ਹੋ ਗਏ। ਇੱਥੋਂ ਅਸੀਂ ਹੁਣ ਇਸ ਦੀ ਕਟਿੰਗ ਕਰਾਂਗੇ। ਇਹ ਵੀ ਚੀਜ਼ ਅਸੀਂ ਇਸ ਤਰ੍ਹਾਂ ਨਾਲ ਹੀ ਕਟਿੰਗ ਕਰ ਦੇਣੀ ਹੈ। ਇਸੇ ਤਰ੍ਹਾਂ ਦੂਸਰੀ ਸਾਈਡ ਵੀ ਅਸੀਂ ਇਸੇ ਤਰ੍ਹਾਂ ਕਟਿੰਗ ਕਰ ਦੇਣੀ। ਇਹ ਦੇਖੋ, ਇਹ ਪੀਸ ਨੂੰ ਅਸੀਂ ਚੁੱਕ ਕੇ ਹੁਣ ਇਸ ਦੇ ਉੱਪਰ ਰੱਖਾਂਗੇ ਪੂਰਾ ਪੂਰਾ ਬਰਾਬਰ। ਇਸ ਤਰ੍ਹਾਂ ਤੁਸੀਂ ਦੋਨਾਂ ਨੂੰ ਬਰਾਬਰ ਕਰ ਲਓ।
ਇਹ ਦੇਖੋ, ਇਹ ਸਾਡਾ ਪੂਰਾ ਬਰਾਬਰ ਆ ਗਿਆ। ਇਹ ਸਾਡਾ ਐਕਸਟਰਾ ਪੀਸ ਹੈ, ਇੰਨਾ ਕੁ ਬਚਦਾ, ਇਸ ਦੀ ਅਸੀਂ ਨਾਲੋਂ ਕਟਿੰਗ ਕਰ ਦਾਂਗੇ। ਇਹ ਦੇਖੋ, ਸਾਡੀ ਕੁੰਦੀਆਂ ਦੀ ਕਟਿੰਗ ਹੋ ਗਈ ਬਿਲਕੁਲ ਬਰਾਬਰ, ਠੀਕ ਹੈ। ਇੱਥੋਂ ਥੋੜਾ ਜਿਹਾ ਇਹ ਪੀਸ ਵਾਧਾ ਪਿਆ, ਇਸ ਨੂੰ ਇਸ ਤਰ੍ਹਾਂ ਕਟਿੰਗ ਕਰ ਲਾਂਗੇ। ਇਹ ਸਾਡੇ ਕੁੰਦੀਆਂ ਹੋ ਗਈਆਂ, ਇਹ ਸਾਡੇ ਪੱਲੇ, ਇਹ ਬੈਲਟ ਆ ਗਈ 2.5 ਮੀਟਰ ਦੇ ਵਿੱਚ ਵਿੱਚ। ਤੁਸੀਂ ਇਸੇ ਤਰ੍ਹਾਂ ਕਟਿੰਗ ਕਰਨੀ ਹੈ। ਇਹ ਸਾਡਾ ਐਕਸਟਰਾ ਜੋ ਵੀ ਹੈ ਮੂਰੀਆਂ ਤੇ ਲੱਗ ਜਾਏਗਾ, ਠੀਕ ਹੈ ਜੀ। ਇਹ ਸੀਗੀ ਸਲਵਾਰ ਦੀ ਕਟਿੰਗ 2.5 ਮੀਟਰ ਦੇ ਵਿੱਚ, ਠੀਕ ਹੈ ਜੀ। ਓਕੇ ਜੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। Thank you.